ਜੀ ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਸਾਰੇ ਵਧੀਆ ਹੋਵੋਗੇ। ਇਹ ਆ ਸਾਡਾ ਅੱਜ ਦਾ ਨਵਾਂ Vlog. ਮੂੰਹ ਤੇ ਕੱਪੜਾ ਮੈਂ ਤੁਹਾਨੂੰ ਪਤਾ ਹੀ ਹੈ ਕਾਹਤੇ ਰੁਮਾਲ ਬੰਨ੍ਹਿਆ ਆ, ਦਵਾਈ ਦਵੂਈ ਕਰਕੇ। ਤੇ ਅੱਜ ਜਾਣਾ ਆ ਸੂਸਾ ਨੂੰ ਅਸੀਂ। ਅੱਜ ਪਹਿਲਾਂ ਸੰਗਤ ਲੈ ਕੇ ਜਾਵਾਂਗੇ, ਕੱਲ੍ਹ ਨੂੰ ਫਿਰ ਅਸੀਂ ਮੁੰਡੇ ਮੁੰਡੇ ਜਾਵਾਂਗੇ। ਤੇ ਦੇਖਦੇ ਆ ਭਿੰਦਾ ਕਰਦਾ, ਮੈਨੂੰ ਲੱਗਦਾ ਟਰੈਕਟਰ ਧੋਣ ਗਿਆ ਕਿ ਨਹੀਂ ਗਿਆ। ਝੁਆਲ ਨੂੰ ਚੱਲਦੇ, ਨਾਲੇ ਭਿੰਦੇ ਨੂੰ ਦੇਖ ਕੇ ਆਉਂਦੇ ਆ, ਨਾਲੇ ਕੁਛ ਖਾ ਪੀ ਕੇ ਆਉਂਦੇ ਆ। ਮੇਰੇ ਹਿਸਾਬ ਨਾਲ ਗਿਆ ਤਾਂ ਹੈ ਟਰੈਕਟਰ ਧੋਣ ਉਹ। ਟਰੈਕਟਰ ਤਾਂ ਉਹਨੇ ਖੜਾ ਕਰਤਾ ਹੈ ਧੋਣ ਲਈ, ਤੇ ਹੁਣ ਕਹਿੰਦਾ ਉੱਥੇ ਰੱਛ ਰੱਛ ਆ ਥੋੜ੍ਹਾ ਜਿਹਾ, ਫਿਰ ਮੁੜ ਕੇ ਆਉਣਾ ਹੈ, ਕਹਿੰਦਾ ਖੜਾ ਕਰਕੇ ਆ ਜਾਣਾ ਉਹਨੇ ਹੁਣ। ਤੇ ਦੁਪਹਿਰੋਂ ਬਾਅਦ ਆ ਕੇ ਟਰੈਕਟਰ ਧਵਾ ਕੇ ਜਦੋਂ ਆਊਗਾ ਫਿਰ ਚਾਲੂ ਕਰਦੇ ਆ Vlog. ਭਿੰਦਾ ਤਾਂ ਕਹਿੰਦਾ ਵੀ ਖੜਾ ਕਰਕੇ ਆ ਜਾਣਾ ਸੀ, ਮੈਂ ਵੀ ਨਹੀਂ ਗਿਆ ਫਿਰ। ਮੈਂ ਕਿਹਾ ਹੁਣ ਰਹਿਣ ਹੀ ਦਿੰਦੇ ਆ, ਦੁਪਹਿਰੋਂ ਬਾਅਦ ਹੀ ਚੱਲਦੇ ਆ। ਹੁਣ ਧੁੱਪ ਦੇ ਵਿੱਚ ਆਰਾਮ ਕਰਦੇ, ਭਿੰਦੇ ਨੇ ਧਵਾ ਲਿਆਉਣਾ ਆਪੇ, ਤਾਂ ਫੇਰ ਦੇਖਦੇ ਆ। ਲਓ ਜੀ, ਅਸੀਂ ਟਰੈਕਟਰ ਸਵੇਰ ਦਾ ਛੱਡਿਆ ਤੇ ਹਜੇ ਤੱਕ ਸਾਡਾ ਧੋ ਨਹੀਂ ਹੋਇਆ ਹੈਗਾ। ਹੁਣ ਪਾਲਸ਼ ਰਹਿ ਗਈ ਆ। ਅਸੀਂ ਮੂੰਹ ਮਾ ਢੱਕ ਕੇ ਨਿਕਲੇ ਦੁਪਹਿਰ ਨੂੰ 1:30 2 ਵਜੇ, ਐਨ ਧੁੱਪ ਆ ਪੂਰੀ ਕਹਿਰ ਦੀ। ਤੇ ਹੁਣ ਇਹਨੂੰ ਮਾੜੀ ਪਾਲਿਸ਼ ਮਰਾਉਂਦੇ ਆ, ਫੇਰ ਚੱਲਦੇ ਆ ਘਰ ਨੂੰ। ਹਜੇ ਉੱਪਰ ਜਾਣਾ ਕਿੱਥੋਂ, ਸੁੱਚ ਬਦਲਾਉਣਾ ਇੱਕ ਲਾਈਟਾਂ ਵਾਲਾ, ਉਹ ਕਰਵਾ ਕੇ ਚੱਲਦੇ ਆ। ਚਲੋ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਭਿੰਦਾ ਸਿਖਰ ਦੁਪਹਿਰੇ ਲੱਗਿਆ, ਕਹਿੰਦਾ ਲਿਆਣਾ ਨਹੀਂ ਬਿਨਾਂ ਪਾਲਿਸ਼ ਤੋਂ। ਅੰਦਰਲੇ ਪਾਸੇ ਰਹਿ ਗਈ ਹੁਣ, ਚੱਲ ਰਹਿਣ ਦੇ ਅੰਦਰਲੇ ਪਾਸੇ। ਹੁਣ ਰਹਿ ਗਈਆਂ ਲਾਈਟਾਂ ਵਾਲਾ ਸੁੱਚ ਆਹ, ਤੇ ਇਹ ਪਾਉਣੇ ਹੁਣ ਜਾ ਕੇ। ਆਹ ਸੁੱਚ ਆ ਲਾਈਟਾਂ ਵਾਲਾ ਤੇ ਇਹ ਲੱਗਾ ਇੱਥੇ, ਇੱਥੇ ਹੱਥ ਨਾਲ ਇੱਕ ਪੈਂਦਾ, ਬੜਾ ਬੜਾ ਔਖਾ ਖੋਲ੍ਹਿਆ ਇਹ। ਤੇ ਇਹਨੂੰ ਲਾਉਣੇ ਆ ਹੁਣ ਨਵਾਂ, ਤਾਂ ਫੇਰ ਚੱਲਦੇ ਆ ਘਰ ਨੂੰ, ਤੇ ਫੇਰ ਚੱਲਦੇ ਆ ਸ਼ਾਮ ਨੂੰ ਸੂਸਾ ਨੂੰ। ਟਰੈਕਟਰ ਧੋ ਕੇ ਚਮਕਾਤਾ ਐਨ। ਤਾਂ ਟਰੈਕਟਰ ਲੈ ਗਿਆ ਘਰ ਨੂੰ ਤੇ ਮੋਟਰਸਾਈਕਲ ਵੀ ਧਵਾਉਣਾ ਸੀਗਾ, ਸੁੱਚ ਸੱਚ ਲਿਆ ਬਦਲ। ਹੁਣ ਚੱਲਦੇ ਆ ਘਰ ਨੂੰ, ਨਹਾਉਣੇ ਨਹੁਣੇ ਆ ਤੇ ਹੁੰਨੇ ਆ ਰੈਡੀ ਜਾਣ ਲਈ ਹੁਣ। ਬੰਪਰ ਲਾ ਕੇ ਰੱਖਤਾ ਜੀ, ਧੋ ਧਾ ਕੇ ਰੱਖਤਾ। ਹੁਣ ਚੱਲਦੇ ਆ ਘਰ ਨੂੰ, ਤਿਆਰ ਹੁੰਨੇ ਆ, ਫੇਰ ਟਰਾਲੀ ਟਰੂਲੀ ਗੱਦੇ ਗੁੱਦੇ ਰੱਖਦੇ ਆ। ਗਰਮੀ ਹੋਣੀ ਬਹੁਤ, ਧੁੱਪ। ਕੱਲ੍ਹ ਨੂੰ ਕੀ ਬਣੂਗਾ, ਕੱਲ੍ਹ ਤਾਂ ਸਵੇਰੇ ਜਾਣਾ ਆ, ਸਾਰੀ ਦਿਹਾੜੀ ਸੜ ਜਾਣਾ ਧੁੱਪੇ। ਅੱਜ ਤਾਂ ਚਲੋ ਸ਼ਾਮ ਨੂੰ ਜਾਣਾ, ਮੱਥਾ ਟੇਕ ਕੇ ਆ ਜਾਣਾ। ਨਹਾ ਨੂਹ ਕੇ ਹੋ ਗਿਆ ਮੈਂ ਰੈਡੀ, ਹੁਣ ਚੱਲਦੇ ਆ ਭਿੰਦੇ ਵੱਲ ਨੂੰ। ਟਰਾਲੀ ਪਾਉਨੇ ਆ ਤੇ ਗੱਦੇ ਗੁੱਦੇ ਰੱਖਣੇ ਆ ਇਹ 'ਚ, ਤੇ ਚੱਲਦੇ ਆ ਭਿੰਦੇ ਵੱਲ ਨੂੰ। ਮੇਰੀ ਐਨਕਾਂ ਰਹਿ ਗਈਆਂ, ਚੱਲ ਛੱਡ, ਬਾਅਦ ਚੋਂ ਲਿਆਵਾਂਗੇ ਐਨਕਾਂ। ਤੇ ਚੱਲਦਾ ਮੈਂ ਭਿੰਦੇ ਵੱਲ ਨੂੰ। ਲੋ ਜੀ, ਅਸੀਂ ਹੋ ਗਏ ਰੈਡੀ। ਕੀ ਕਰਨੀ ਆ?
ਅੰਬੀਆਂ ਹੀ ਆ, ਗੱਦੇ ਚੱਕ ਕੇ ਲਿਆਣੇ ਆ।
ਅੰਬੀਆਂ?
ਅੰਬੀਆਂ ਕੱਢਣੀਆਂ ਵਿੱਚੋਂ।
ਕਿੱਥੇ ਅੰਬੀਆਂ?
ਭਰਾਵਾ ਦੇ ਚੱਲ ਛੇਤੀ ਆ, ਬਾਅਦ ਚ ਬਣਾ।
ਲੈ, ਇਹ ਕਾਹਨਾਂ ਭਰਤੀ ਅੰਬੀਆਂ? ਸਾਫ਼ ਕਰਨੀ ਪੈਣੀ ਹੈ। ਝਾੜੂ ਲਵਾਂ ਮੈਂ? ਗੱਦੇ ਗੰਦੇ ਹੋ ਜਾਣੇ ਆ ਛੋਟੇ।
ਰੁਕ ਜਾ, ਮੈਂ ਝਾੜੂ ਲਿਆਉਣਾ। ਦਿਖਾ ਦੇ ਲਾਈ। ਹਾਂ।
ਵਧੀਆ ਲੱਗਦਾ।
ਲੈ ਲੱਗਦੀਆਂ ਨਹੀਂ ਉਤੋਂ।
ਡਰੋਨ।
ਜਾ ਯਾਰ, ਉਹ ਦੇ ਪੂਰਾ ਅਮਰੀਸ਼ ਪੁਰੀ ਲੱਗਦਾ ਤੂੰ ਤਾਂ, ਗੀਤਾ ਜੈਲ ਦਾ ਲੱਗਦਾ ਪੂਰਾ।
ਡਰੋਨ।
ਚੱਲ ਬਹਿ ਜਾ ਫੇ।
ਤੂੰ ਜਾਣਾ ਕੱਲ ਨੂੰ?
ਚਲੋ ਫਿਰ।
ਚਲੋ ਮੋਰੇ ਬਹਿਣਾ ਮੋਰੇ।
ਚਲੋ। ਇੱਧਰ ਨੂੰ, ਇੱਧਰ ਨੂੰ ਆਈ। ਕੀ ਹੋਇਆ? ਉਹ ਕਾ ਇਹਨਾਂ ਦਾ ਇੱਥੋਂ ਨਾ ਚੜਨ ਲੱਗੇ, ਨਾੜ ਚੜਾ ਲਈ ਉਹਨੇ। ਉਹ ਇੱਧਰ ਨੂੰ ਤਾਂ ਹੋ, ਸਾਹਮਣੇ ਨੂੰ ਇੱਧਰ। ਉਹ ਤੇ ਕੀ ਕਰ, ਓਏ ਆ ਜਾ ਤੁਰ। ਮੂੰਹ ਕਿੱਧਰ ਆ ਜਾ ਫੇ।
ਉਹ ਆਈ ਨਾ ਮੈਂ ਇੱਧਰ ਆ।
ਲਓ ਜੀ, ਅਸੀਂ ਹੋ ਗਏ ਆ ਰੈਡੀ। ਇੱਕ ਵਾਰੀ ਅੱਜ ਜਾਵਾਂਗੇ, ਇੱਕ ਵਾਰੀ ਜਾਵਾਂਗੇ ਕੱਲ ਨੂੰ। ਅੱਜ ਘਰਦਿਆਂ ਦਾ ਮੱਥਾ ਟਿਕਾ ਲਈਏ ਪਹਿਲਾਂ।
ਇਹਨੂੰ ਫੜ ਪਹਿਲਾਂ, ਪਹਿਲਾਂ ਫੜ ਮੇਰਾ ਹੱਥ ਫੜੀ।
ਚੜ
ਪਹਿਲਾਂ ਇਹਨੂੰ ਫੜ, ਮੇਰਾ ਹੱਥ ਫੜੀ ਵੇ।
ਆਈ ਨੂੰ ਫੜਨਾ, ਭਿੰਦੇ ਲੱਤ ਫੜ ਲਾ। ਸੱਚੀ ਪੈਂਟ ਫੜ ਲੈ ਜੀ। ਕਿੱਥੇ ਜਾਣਾ?
ਕਿੱਧਰੋਂ ਚੜਨ ਲੱਗਾ? ਉਹ ਲੈ ਲਓ ਨਵਾਂ ਜਗਾੜ।
ਉਹ ਤੂੰ ਮੈਨੂੰ ਔਖਾ ਹੀ ਲੱਗਦਾ ਕੰਮ ਤੇਰਾ।
ਯਾਰ ਲੈ।
ਆ ਜਾ, ਦੌੜਿਆ ਦੌੜਿਆ ਧੱਪੜਾ। ਤੈਨੂੰ ਗਰਮੀ ਨੀ ਲੱਗਦੀ ਓਏ? ਤੈਨੂੰ ਗਰਮੀ ਨੀ ਲੱਗਦੀ? ਉਹ ਤਾਂ ਅਜੇ ਅਸੀਂ ਸੂਸਾ ਪਹੁੰਚੇ ਨਹੀਂ, ਰਸ਼ ਸਾਨੂੰ ਪਹਿਲੇ ਪਿੱਛੇ ਸ਼ੁਰੂ ਹੋ ਗਿਆ ਆ। ਅੱਜ ਵੀ ਕੱਲ੍ਹ ਨੂੰ ਵੀ ਬਹੁਤ ਰਸ਼ ਪੈਣਾ। ਕੱਲ੍ਹ ਨੂੰ ਦੇਖੋ, ਕੱਲ੍ਹ ਨੂੰ ਸਵੇਰੇ ਆਵਾਂਗੇ। ਅੱਜ ਸਵੇਰ ਨੂੰ ਰੌਣਕ ਮੇਲਾ ਦਿਖਾਵਾਂਗੇ ਕੱਲ੍ਹ ਨੂੰ। ਤੁਸੀਂ ਜੁੜੇ ਰਹੋ ਸਾਡੇ ਨਾਲ ਬਲੌਗ ਦੇ ਵਿੱਚ। ਨਹੀਂ, ਪਜਾਮਾ ਚੱਕੀ ਤਾਂ ਨੂੰ ਲੱਤਾਂ ਰੱਖੀਆਂ। ਆ ਚੱਕੀ ਚੱਕੀ ਇਹਦਾ ਪਜਾਮਾ ਮਾੜਾ ਜਿਹਾ ਕਰੇ ਕਰੀ।
ਪਤਾ ਕੀ ਆ ਗੱਲ ਆ, ਉਹ ਰੰਗ ਇਹ ਕਹਿੰਦਾ ਰੰਗ ਉਹਤੇ।
ਸਤਰੰਗੀਆਂ ਜਰਾਬਾਂ ਪਾਈਆਂ ਨੇ ਜੀ। ਰਸ਼ ਦੇਖੋ ਇੱਥੇ ਕਿੰਨਾ, ਪੁਲਿਸ ਹੀ ਪੁਲਿਸ ਲੱਗੀ ਪਈ ਆ। ਦੇਖੋ ਕਿੰਨੀ ਪੁਲਿਸ ਆ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਉਹ ਉੱਥੇ। ਹਾਂ, ਉਹ ਉੱਥੇ ਕੇ ਬੱਸ ਤੇ। ਲੋ ਜੀ, ਆ ਗਏ ਆ ਮੇਲੇ ਤੇ। ਦੇਖੋ ਜਰਾ ਰੌਣਕ ਲੱਗੀ ਹੋਆ ਪੂਰੀ। ਆਹ ਪਾਰਕਿੰਗ ਇਹ ਬੰਦਾ ਵੈਸੇ ਟਰੈਕਟਰ ਚੜਾਉਣ ਨੂੰ ਬਣਾਈ ਹੋਈ ਸੀ ਨਹੀਂ, ਤੇ ਹੁਣ ਪਾਰਕਿੰਗ ਬਣਾਤੀ। ਉਹਦਾ ਟਰੈਕਟਰ ਚੜਾਉਣ ਨੂੰ ਬਣਾਈ ਹੋਈ, ਟਰੈਕ ਟੂਕ ਦੇ ਬਣਾਏ ਸੀ। ਚਲੋ ਅਸੀਂ ਵੀ ਸੰਗਤ ਆਪਣੀ ਲਾਤੀ ਆ, ਹੁਣ ਚੱਲਦੇ ਆ ਜੱਸੇ ਦੇ ਘਰੇ। ਰਸ਼ ਦੇਖੋ ਕਿੰਨਾ ਆ। ਅਜੇ ਮੇਲਾ ਕੱਲ ਨੂੰ ਆ, ਅੱਜ ਹੀ ਰਸ਼ ਬਹੁਤ ਆ।
ਜੀ ਘਰਦਿਆਂ ਨੂੰ ਛੱਡ ਆਂਦਾ ਆ ਉਧਰ ਮੱਥਾ ਟੇਕਣ ਲਈ ਤੇ ਅਸੀਂ ਆ ਗਏ ਜੱਸੇ ਕੇ। ਤੇ ਹੁਣ ਇੱਥੇ ਟਰੈਕਟਰ ਖੜਾ ਕਰਕੇ ਅਸੀਂ ਵੀ ਇੱਥੋਂ ਜਾਵਾਂਗੇ। ਕੀ ਪਾਣੀ ਲਿਆ ਦੇ, ਠੰਡਾ ਲਈ।
ਠੰਡਾ ਬਣਾਵਾਂ।
ਤੈਨੂੰ ਕੀ ਹੋਇਆ? ਤੇਰੀ ਘਰ ਲੱਤਾਂ ਦੁਖਦੀਆਂ?
ਉਦਾਂ ਹੀ ਪਤਾ ਨਹੀਂ ਲੱਤਾਂ
ਤੇਰੀ ਬੱਸ ਹੋ ਗਈ ਆ, ਮੈਂ ਲਾ ਲਿਆ ਹਿਸਾਬ। ਤੂੰ ਕਿਸੇ ਕੰਮ ਦਾ ਨਹੀਂ ਰਹਿ ਗਿਆ ਹੁਣ।
ਖਤਮ ਹੋ ਗਿਆ ਮੈਂ।
ਚਲੋ ਫਿਰ ਹੁਣ ਚੱਲੀਏ, ਮੱਥਾ ਟੇਕ ਆਈਏ ਆਪਾਂ ਵੀ। ਆਸ਼ੂ ਤੂੰ ਤਾਂ ਐਦਾਂ ਬਹਿ ਕੇ ਜਿੱਦਾਂ ਰਾਤ ਰਹਿਣਾ ਹੁੰਦਾ ਹੈ, ਕੱਲ ਸਵੇਰ ਨੂੰ ਮੱਥਾ ਟੇਕਣਾ ਫੇਰ।
ਚਲੋ ਚਲੋ।
ਚਲੋ ਫਿਰ ਚੱਲੀਏ ਯਾਰ, ਉੱਧਰ ਚੱਲਦੇ ਆ, ਰੌਣਕ ਮੇਲਾ ਦੇਖਦੇ ਆ, ਝੂਟੇ ਲਈਏ।
ਚੱਲ ਤੂੰ ਹੀ ਉੱਧਰ ਚਲ ਗਿਆ, ਮੈਂ ਕਿਹਾ
ਚਲੋ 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 ਚੱਲੀਏ, ਤੁਰ ਕੇ ਹੀ ਚੱਲ ਜਾਂਦੇ ਆ। ਹਾਂ ਤਾਂ ਹੈਗਾ, ਤੁਰ ਕੇ ਚੱਲਦੇ ਆ। ਹੈਂ
ਖੋਲ ਦਿੰਨੇ, ਪਹਿਲਾਂ ਟਾਇਰ ਹੀ ਖੋਲ ਦਿੰਨੇ ਆ। ਮੈਂ ਛੋਟਾ ਲੱਗਦਾ ਮੈਨੂੰ।
ਆਪਣੇ ਨੂੰ ਪਾ ਲਈਏ, ਆਹ ਲੈ ਕੇ ਚੱਲਦੇ ਏਸੀ ਵਾਲਾ, ਕੱਲ੍ਹ ਨੂੰ ਲੈ ਕੇ ਚੱਲਾਂਗੇ। ਇਹ ਪਾਰਕਿੰਗ ਦੇ ਕਿੱਥੇ ਤੱਕ ਆ ਵੀ ਪਾਰਕਿੰਗ ਭਰੀ ਪਈ, ਜਿੱਥੇ ਆਪਾਂ ਟਰੈਕਟਰ ਮੋੜ ਕੇ ਜਾਂਦਾ ਉਹ ਵੀ ਭਰੀ ਹੋ ਪਈ ਆ। ਬਹੁਤ ਅੱਛਾ। ਲੋਕੀ ਮਸੀ ਬਾਮਾ ਕਹਿੰਦੇ ਹੋਣੇ ਕਿ ਸ਼ੁਕਰ ਆ ਕਿਤੇ ਮੇਲਾ ਲੱਗ ਗਿਆ, ਨਹੀਂ ਤਾਂ ਜਿੱਦਾਂ ਦੇ ਹਾਲ ਸੀਗੇ ਮੇਲਾ ਕੈਂਸਲ ਹੀ ਸੀਗਾ। ਜੀ ਆ ਗਏ ਆ ਗੁਰਦੁਆਰਾ ਸਾਹਿਬ, ਰੱਛ ਦੇਖੋ ਕਿੰਨਾ ਆ। ਅੱਜ ਹੀ ਨਾ, ਕੱਲ੍ਹ ਨੂੰ ਕੀ ਬਣੂਗਾ, ਕੱਲ੍ਹ ਨੂੰ ਤਾਂ ਹੋਰ ਹੋਣਾ ਆ ਫਿਰ। ਭਾਜੀ ਨੇ ਕਿਹੜਾ ਗੇਅਰ ਪਾਤਾ ਇਹਨੇ, ਗੱਡੀ ਦੇ ਸਾਰੇ ਗੇਅਰ ਇਕੱਠੇ ਪਾਤੇ ਮੈਨੂੰ ਲੱਗਦਾ। ਰੱਛ ਦੇਖੋ ਕਿੰਨਾ ਆ। ਕੱਲ੍ਹ ਨੂੰ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਣੀ ਇੱਥੇ, ਕੱਲ੍ਹ ਨੂੰ ਬਹੁਤ ਰੱਛ ਪੈਣਾ।
ਆ ਜਿਹੜਾ ਪਾਣੀ ਪੀ ਲੈਣਾ ਨਾ
ਉਹ ਦੇਖੋ ਸਾਰੇ ਪਾਸੇ ਰੱਛ ਹੀ ਰੱਛ ਆ।
ਆ ਲੈ ਲੈ। ਉਹ ਯਾਰ ਕਿੱਥੇ ਗਿਆ ਗੁਰਮੋਹਿਤ ਹੁਣੀ?
ਨਹੀਂ ਨਹੀਂ, ਇੱਕ ਦਿਨ ਪਹਿਲਾਂ ਆ ਗਿਆ ਕਿ ਮੱਥਾ ਟੇਕ ਲਈਏ, ਕੱਲ੍ਹ ਨੂੰ ਤਾਂ ਟੇਕ ਨਹੀਂ ਹੋਣਾ। ਅੱਜ ਚੱਲ ਝੂਟੇ ਲਈਏ ਓਏ। ਉਹ ਵੱਡੇ 'ਚ ਬੈਠੀ ਆ, ਇਹ 'ਚ ਬੈਠੀ ਆ ਅੱਜ ਉਹ ਵਾਲੇ 'ਚ। ਭਿੰਦੇ ਨੂੰ ਵੀ ਲੈ ਕੇ ਜਾਣਾ। ਭਿੰਦੇ ਲੈ ਲਈਏ ਝੂਟੇ?
ਇਹਨੂੰ ਉਲਟੀ ਆ ਜਾਣੀ।
ਨਹੀਂ ਨਹੀਂ ਲੈਣੇ ਆ, ਉਹ ਕਹਿੰਦਾ
ਕਹਿੰਦੇ ਲੈਣਾ ਝੂਟਾ?
ਲੈਣੇ ਆ, ਲੈਣੇ ਆ। ਉਹ 'ਚ ਚੱਲਦੇ ਆ, ਉਹ ਵਾਲੇ ਦੇ ਵਿੱਚ, ਉਹ ਵੱਡੇ ਦੇ ਵਿੱਚ ਲੈਣੇ ਆ। ਕਿਸ਼ਤੀ ਵਾਲਾ ਕੰਮ ਖਤਰਨਾਕ ਹੋ ਜਾਂਦਾ, ਕਿਸ਼ਤੀ ਜ਼ਿਆਦਾ ਡਰ ਲੱਗਦਾ। ਲਓ ਜੀ ਝੂਲੇ ਚੱਲ ਪਏ ਆ। ਉਦੋਂ ਅਸੀਂ ਪਰਸੋਂ ਆਏ ਸੀਗੇ ਤੇ ਪਰਸੋਂ ਹਜੇ ਚਾਲੂ ਨਹੀਂ ਕੀਤੇ ਸੀਗੇ।
ਬੱਚੀ ਉਹਨੂੰ ਲੈਣ ਦਾ ਯਤਨ ਕੀਤਾ ਜਾਵੇ ਭਾਈ। ਸੋ ਭਾਈ ਵੱਡਾ ਜਿਹੜਾ ਮਹਾਂਪੁਰਸ਼ਾਂ ਦੇ ਪਾਵਨ ਸਥਾਨਾਂ ਤੇ ਵੱਡਾ ਸਾਲਾਨਾ ਜੋੜ ਮੇਲਾ ਲੱਗਦਾ ਏ। ਮੈਂ ਮਾਵਾਂ ਨੂੰ ਬੇਨਤੀ ਕਰਾਂਗਾ ਕਿ ਆਪੋ ਆਪਣੇ ਬੱਚਿਆਂ ਦਾ ਧਿਆਨ ਰੱਖੀਏ। ਇੱਥੇ ਕਿਸੇ ਨੇ ਧਿਆਨ ਨਹੀਂ ਰੱਖਣਾ, ਆਪਣਾ ਆਪੇ ਧਿਆਨ ਰੱਖਣਾ।
ਜੀ ਥਾਂ ਥਾਂ ਲੰਗਰ ਦੀ ਸੇਵਾ ਬਹੁਤ ਕੀਤੀ ਹੋਆ। ਪੀ ਲੋ ਪੀ ਲੋ, ਹੁਣ ਚੱਲੀਏ ਮੱਥਾ ਟੇਕੀਏ। ਬਹੁਤ ਲੰਗਰ ਲੱਗੇ ਹੋਆ, ਹਰੇਕ ਚੀਜ਼ ਦਾ ਲੰਗਰ ਲਾਇਆ ਪਿਆ, ਹਰੇਕ ਚੀਜ਼ ਦਾ ਲੰਗਰ ਲੱਗਾ ਹੋਇਆ। ਤੂੰ ਕੈਨੇਡਾ ਅਮਰੀਕਾ ਤਾਂ ਨਹੀਂ ਜਾਣਾ ਹੈਗਾ, ਦੇਖ ਲੈ। ਕੈਨੇਡਾ ਅਮਰੀਕਾ ਸਿੰਗਾਪੁਰ ਜਿੱਥੇ ਜਾਣਾ ਦੱਸ ਦੇ, ਉੱਥੇ ਭੇਜ ਦੇਣਾ ਤੈਨੂੰ।
ਤੇ ਮਹਾਰਾਜ ਇਸੇ ਤਰੀਕਿਆਂ ਦੇ ਨਾਲ ਖਾਲਸਾ ਜੀ ਹੋਵੇ ਦੇਖ ਵਿਸਾਲ ਸਹਾਰਾ ਮਹਾਰਾਜ ਸ੍ਰੀ ਕਰਤਾਰਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ
ਰੱਛ ਦੇਖੋ ਕਿੰਨਾ ਇੱਕ ਵਾਰ ਸਾਰੇ ਪਾਸੇ।
ਖਾਲਸਾ ਜੀ ਜਿਹੜੀ ਹੈ ਉਹ ਭੀੜ ਲੱਗੀ ਹੋਈ ਹੈ। ਸਭ ਦੇਹੋ ਬਤਾਏ। ਜਿਉ ਰਾਵਰ ਕੀ ਹੋਏ ਰਜਾਏ। ਮਹਾਰਾਜ, ਜਿਵੇਂ ਆਪ ਜੀ ਦੀ ਆਗਿਆ ਹੋਵੇਗੀ ਉਸੇ ਤਰ੍ਹਾਂ ਹੀ।
ਚਲੋ ਚਲੋ, ਵਾਹਿਗੁਰੂ ਜੀ ਮਿਹਰ ਕਰਿਓ।
ਮਿਲਨੇ
ਦੇ ਲਾ, ਮੈਂ ਤਾਂ ਲਾਈ ਲੱਭਦੇ ਲੱਭਦੇ ਲੱਭ ਹੀ ਲਿਆ।
ਲੱਭ ਹੀ ਲਿਆ।
ਉਹ ਜੀ ਅੰਦਰ ਵੀ ਆ ਗਏ। ਅੰਦਰ ਥੋੜ੍ਹਾ ਖੁੱਲਾ ਆ ਨਾ, ਤਾਂ ਕਰਕੇ ਰੱਸ਼ ਘੱਟ ਲੱਗਦਾ, ਪਰ ਅੰਦਰ ਵੀ ਰੱਸ਼ ਬਹੁਤ ਆ। ਹਜੇ ਮੇਲਾ ਕੱਲ੍ਹ ਨੂੰ ਆ, ਅੱਜ ਇੰਨੀ ਰੱਸ਼ ਆ ਤੇ ਕੱਲ੍ਹ ਨੂੰ ਵੀ ਬਹੁਤ ਰੱਸ਼ ਹੋਣਾ ਆ।
ਖਾਲਸਾ ਜੀ ਮਹਾਰਾਜ ਜੀਆਂ ਨੇ ਬੜੇ ਪ੍ਰੇਮ ਨਾਲ ਬਚਨ ਕਰਨਾ ਕੀਤਾ।
ਕੱਲ੍ਹ ਨੂੰ ਤਾਂ ਮੱਥਾ ਵੀ ਨੀ ਟੇਕ ਹੋਣਾ
ਬਹੁਰੋ ਜਬ ਤੂੰ ਹੱਟ ਕਰ ਆਵੇ।
ਜੀ। ਅੰਦਰ ਵੀ ਦੇਖੋ ਰੱਸ਼ ਕਿੰਨਾ ਆ, ਲਾਈਨਾਂ ਲੱਗੀਆਂ ਪਈਆਂ ਮੱਥਾ ਟੇਕਣ ਨੂੰ ਵੀ।
ਖਾਲਸਾ ਜੀ ਨਮਸਕਾਰ ਕਰਕੇ ਬੜੇ ਆਦਰ ਦੇ ਨਾਲ
ਬਹੁਤ ਰੱਸ਼ ਆ ਜੀ ਐਤਕੀ ਵੀ।
ਜਿਹੜਾ ਗੁਰੂ ਖਾਲਸਾ ਜੀ ਆਉਣਾ ਕੀਤਾ, ਜਿਹਨੂੰ ਆਪਾਂ ਆਸਣ ਕਹਿ ਦਿੰਦੇ ਹਾਂ। ਚਮਕੌਰ ਦੀ ਗੜ੍ਹੀ ਦੇ ਵਿੱਚ ਮੈਂ ਲੈ ਕੇ ਜਾਵਾਂਗਾ। ਮੈਂ ਉਹ ਸਰਹੰਦ ਦੀਆਂ ਕੰਧਾਂ ਤੇ ਲੈ ਕੇ ਜਾਵਾਂਗਾ,
ਥੱਲੇ ਮੱਥਾ ਟੇਕ ਲਿਆ ਸਾਰੇ ਪਾਸੇ ਆਪਾਂ, ਹੁਣ ਜਾਣਾ ਹੈ ਉੱਪਰ। ਉੱਥੇ ਉੱਪਰ ਮੱਥਾ ਟੇਕਣਾ ਬਾਬਾ ਜੀ ਦੇ।
ਮੈਂ ਬਹੁਤਾ ਗੁਰੂ ਖਾਲਸਾ ਜੀ ਇਹਨਾਂ ਇਤਿਹਾਸ ਵੱਲ ਨਹੀਂ ਜਾਵਾਂਗਾ। ਮੈਂ ਸੰਖੇਪ ਰੂਪ ਵਿੱਚ ਗੁਰੂ ਖਾਲਸਾ ਜੀ ਮੈਂ ਬੇਨਤੀ ਕਰਕੇ ਮੈਂ ਇਤਿਹਾਸ ਦੀ ਲੜੀ ਨਾਲ ਜੋੜਾਂਗਾ। ਜਦੋਂ ਗੁਰੂ ਖਾਲਸਾ ਜੀ ਮੁਰਦਾ ਜੇਲ੍ਹ ਦੇ ਵਿੱਚੋਂ ਲਿਆਂਦਾ ਗਿਆ ਹੈ,
ਅੱਛਾ, ਥੱਲੇ ਲਿਆ ਮੱਥਾ ਟੇਕ ਤੇ ਹੁਣ ਚੱਲੇ ਆ ਉੱਪਰ ਨੂੰ ਅਸੀਂ।
ਤੇ ਜਦੋਂ ਗੁਰੂ ਖਾਲਸਾ ਜੀ ਦੀ ਕਹਿੰਦੇ
ਰੱਸ਼ ਦੇਖੋ ਕਿੰਨਾ ਇੱਥੇ।
ਤੇ ਵਜੀਦਾ ਸਾਹਿਬ ਗੁਰੂ ਖਾਲਸਾ ਜੀ ਬੜਾ ਖੜੇ ਕਰਾ ਕੇ ਹੱਸ ਸਾਹਿਬ ਗੁਰੂ ਖਾਲਸਾ ਜੀ ਆਪਣੇ ਪਾਵਨ ਮੁਖਾਰਬਿੰਦ ਤੋਂ ਬਚਨ ਕਰਦੇ ਨੇ, ਕਹਿੰਦੇ ਵਜੀਦਿਆ ਬਾਦਸ਼ਾਹੀਆਂ ਦੇ ਨਾਮ ਯਾਦ ਹੈ, ਸਾਡੇ ਪੰਜ ਪਿਆਰੇ ਕੌਣ ਨੇ, ਸਾਡੇ 40 ਸਾਹਿਬਜ਼ਾਦੇ ਕੌਣ ਨੇ, ਸਾਡੇ 40 ਮੁਕਤੇ ਕੌਣ ਨੇ?
ਲੋ ਜੀ, ਮੱਥਾ ਟੇਕ ਲਿਆ, ਤੁਹਾਨੂੰ ਵੀ ਦਰਸ਼ਨ ਕਰਵਾਤੇ ਆ ਤੇ ਰੱਸ਼ ਦੇਖੋ ਕਿੰਨਾ ਆ।
ਕਹਿੰਦੇ ਸਾਨੂੰ ਸਾਰਾ ਕੁਝ ਯਾਦ ਇਹਨਾਂ ਬੰਦਿਆਂ ਨੂੰ। ਜੋ ਗੁਰੂ ਖਾਲਸਾ ਜੀ ਨਜ਼ਰ ਵੀ ਧੰਨ ਦਾ ਯੋਗ ਹੈ। ਸਰਦਾਰ ਕਿਹਦੇ ਕੋਲੋਂ ਮਿਲਨੇ ਨੇ ਭਾਈ? ਤਿੰਨ ਅਵਸਥਾ ਨੇ ਗੁਰੂ ਖਾਲਸਾ ਜੀ ਸਾਡੀਆਂ। ਪਹਿਲੀ ਬਾਲ ਅਵਸਥਾ ਹੈ, ਦੂਜੀ ਜਵਾਨੀ ਤੇ ਤੀਜਾ ਗੁਰੂ ਖਾਲਸਾ ਜੀ ਬੁਢੇਪਾ ਹੈ।
ਅੱਜ ਰੱਸ਼ ਜੇ ਹੈਗਾ, ਕੱਲ੍ਹ ਨੂੰ ਇਹ ਤੋਂ ਵੀ ਜ਼ਿਆਦਾ ਹੋ ਜਾਣਾ ਰੱਸ਼। ਕੱਲ੍ਹ ਨੂੰ ਤਾਂ ਬਹੁਤ ਜ਼ਿਆਦਾ ਰੱਸ਼ ਹੋਣਾ, ਕੱਲ੍ਹ ਤਾਂ ਮੱਥਾ ਹੀ ਨਹੀਂ ਟੇਕ ਹੋਣਾ, ਤੇ ਤਾਂ ਹੀ ਅੱਜ ਆ ਕੇ ਅਸੀਂ ਮੱਥਾ ਟੇਕ ਲਿਆ।
ਮਰ ਕਹਿੰਦੇ ਬਾਲ ਜਵਾਨੀ ਹੈ ਬਿਰਧ ਸੁਣ ਤੀਨ
ਮੱਥਾ ਲਿਆ ਟੇਕ, ਅਸੀਂ ਹੁਣ ਬਾਹਰ ਜਾ ਕੇ ਕੁਝ ਖਾਣੇ ਪੀਣੇ ਆ, ਭੁੱਖ ਲੱਗ ਗਈ ਆ ਉਂਝ। ਰੱਸ਼ ਦੇਖੋ ਹਜੇ ਤੱਕ, ਜਿੱਦਾਂ ਜਿੱਦਾਂ ਸ਼ਾਮ ਹੋ ਜਾਂਦੀ ਹੋਰ ਜ਼ਿਆਦਾ ਆਈ ਜਾਂਦੇ ਆ ਸਾਰੇ ਲੋਕੀ। ਗਏ ਆ ਬਾਹਰ ਹੁਣ।
ਆਂਦੇ ਤੁਰੰਤ ਉੱਠ ਕਰਕੇ ਗੁਰੂ ਖਾਲਸਾ ਜੀ ਕਹਿੰਦੇ ਜਿਹੜਾ ਕੰਮ ਕਾਜ ਹੈ ਉਹ ਕਰ ਲੈਣਾ ਕਰੋ, ਸਿੱਖੀ ਦੇ ਪ੍ਰਾਣ ਜਿਹੜਾ ਉਹਨਾਂ ਨੂੰ ਰੱਖ ਲੈਣਾ ਕਰੋ।
ਜਿੱਦਾਂ ਜਿੱਦਾਂ ਸ਼ਾਮ ਹੋ ਜਾਂਦੀ ਆ ਉਦਾਂ ਉਦਾਂ ਹੋਰ ਰੱਸ਼ ਪਈ ਜਾਂਦਾ ਆ। ਅਜੇ ਕੱਲ੍ਹ ਨੂੰ ਦੇਖੋ, ਕੱਲ੍ਹ ਨੂੰ ਤਾਂ ਬਹੁਤ ਜ਼ਿਆਦਾ ਰੱਸ਼ ਹੋਣਾ, ਕੱਲ੍ਹ ਨੂੰ ਤਾਂ ਬਹੁਤ ਔਖਾ ਹੋਣਾ। ਅਸੀਂ ਤਾਂ ਹੀ ਅੱਜ ਹੀ ਮੱਥਾ ਟੇਕ ਲਿਆ ਆ, ਕਿਉਂਕਿ ਕੱਲ੍ਹ ਨੂੰ ਰੱਸ਼ ਦੇ ਵਿੱਚ ਮੱਥਾ ਨਹੀਂ ਟੇਕ ਹੋਣਾ।
ਹੁਣ ਜਿਹੜੀ ਉਹਦੀ ਗੁਰੂ ਖਾਲਸਾ ਜੀ ਨਾ ਉਸ ਗਰੀਬ ਸਿੱਖ ਦੀ
ਅਸੀਂ ਲੱਭਦੇ ਪਏ ਗੁਰਮੋਹਿਤ ਉਹਨਾਂ ਨੂੰ। ਗੁਰਮੋਹਿਤ ਹੁਣੀ ਲਾਇਆ ਲੰਗਰ ਇੱਥੇ। ਕੀ ਹੋਇਆ, ਕਿੱਥੇ ਆ?
100 ਰੁਪਏ ਦੀ ਟਰੈਕਟਰ ਲੈ ਕੇ ਆਈਏ, ਅਸੀਂ ਵੀ ਘੁੰਮੀਏ ਮੋੜ ਕੇ।
ਆਹੋ ਚੱਲ ਟਰੈਕਟਰ ਤੇ ਆਉਨੇ ਆ। ਚਲੋ ਚਲੋ ਚਲੋ, ਟਰੈਕਟਰ ਤੇ ਆਉਨੇ। ਖਾ ਲਓ ਯਾਰ ਕੁਛ ਪਹਿਲਾਂ ਮੜ ਜਾ।
ਕਿਸੇ ਦੀ ਆਸ ਤੇ ਕੋਈ
ਭੁੱਖ ਬਹੁਤ ਲੱਗੀ ਹੋਈ ਦੀ ਤੋਰੀ ਜਾਂਦੇ ਆ ਇਹ। ਹੁਣ ਟਰੈਕਟਰ ਲਿਆਉਂਦੇ, ਉੱਤੇ ਟਰੈਕਟਰ ਲੈ ਕੇ ਅਸੀਂ ਵੀ ਇੱਥੇ ਲਾਉਂਦੇ ਆ, ਘੁੰਮਦੇ ਆ ਮਾੜਾ ਜਿਹਾ। ਜੀ ਲੋਕੀ ਲੱਗ ਪਏ ਟਰੈਕਟਰ ਲਿਆਉਣ ਹੁਣ ਖੇਤਾਂ ਖੂਤਾਂ 'ਚ। ਹੁਣ ਹੋਣਾ ਇੱਥੇ ਦੜਾਉਣ ਦੇ, ਸਾਰਿਆਂ ਨੇ ਆਪੋ ਆਪਣੇ ਸਟੰਟ ਕਰਕੇ ਦਿਖਾਉਣੇ ਆ। ਉਹ ਕਿਸੇ ਨੇ ਉੱਧਰ ਘੁਮਾਉਣ ਲੱਗਾ ਹੋਣਾ, ਕਿਸੇ ਨੇ ਉੱਧਰ ਘੁਮਾਉਣ ਲੱਗਾ ਹੋਣਾ, ਕੋਈ ਦੜਾਉਣ ਲੱਗਾ ਹੋਣਾ ਆ। ਅੱਜ ਇਹਦੇ ਘੱਟ ਆ, ਕੱਲ੍ਹ ਨੂੰ ਆਹੀ ਕੁਛ ਚੱਲਣਾ। ਉਹ ਉਹਦੇ ਕਿੱਥੇ ਬਾੜਿਆ ਇੱਕ ਟਰੈਕਟਰ ਓਏ। ਜਾਂ ਤਾਂ ਖੇਤਾਂ ਖੂਤਾਂ ਦੇ ਵਿੱਚ ਹੀ ਲਾਈ ਜਾਂਦੀ ਆ ਟਰੈਕਟਰ। ਵੀ ਹੁਣ ਟਰੈਕਟਰ ਲੈ ਕੇ ਚੱਲੇ ਆ, ਸਾਰਿਆਂ ਨੇ ਬਾੜ ਤੇ ਆ ਤੇ ਅਸੀਂ ਕਿਹਾ ਅਸੀਂ ਵੀ ਹੁਣ ਟਰੈਕਟਰ ਤੇ ਘੁੰਮਦੇ ਆ। ਲਓ ਜੀ, ਹੁਣ ਅਸੀਂ ਵੀ ਟਰੈਕਟਰ ਲੈ ਕੇ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ,
ਜਿੱਦਾਂ ਜਿੱਦਾਂ ਸ਼ਾਮ ਹੋਈ ਜਾਂਦੀ, ਉਦਾਂ ਉਦਾਂ ਸੰਗਤ ਵਧੀ ਜਾਂਦੀ ਹੋਰ। ਉਹ ਉਹਦੇ ਕਿੱਥੇ ਲਈ ਫਿਰਦਾ, ਉਹ ਉਹਦੇ ਕਿੱਥੋਂ ਟਰੈਕਟਰ ਕੱਢਿਆ ਉਹਨੇ। ਰਸਤੇ ਨਹੀਂ, ਖੇਤਾਂ ਖੂਤਾਂ ਦੇ ਵਿੱਚ ਹੀ ਪਾ ਪੂ ਕੇ ਲਈ ਜਾਂਦੇ ਸਾਰੇ। ਆਪਾਂ ਨੂੰ ਨਹੀਂ ਕਿਹਾ। ਅਸੀਂ ਆ ਗਏ ਟਰੈਕਟਰ ਲੈ ਕੇ ਝੂਲਿਆਂ ਦੇ ਕੋਲ ਹੀ। ਤੇ ਆਹ ਚੈੱਕ ਕਰੋ, ਆਹ ਖੇਤ ਤਿਆਰ ਕੀਤਾ ਕੱਲ੍ਹ ਨੂੰ ਟਰੈਕਟਰ ਦੀ ਰੇਸਾਂ ਰੂਸਾਂ ਦੜਾਉਣ ਲਈ, ਸਟੰਟ ਵਗੈਰਾ ਜਿਹੜੇ ਕਰਨੇ ਕਰਦੇ ਆ ਨਾ ਕੱਲ੍ਹ ਨੂੰ। ਉਹ ਬੜਾ ਵੱਡਾ ਹੈ, ਉਹ ਦੇਖੋ ਬੜਾ ਵੱਡਾ ਹੈ। ਇਹ ਸਿਰਫ ਇੱਥੇ ਟਰੈਕਟਰ ਹੀ ਦੜਾਉਣੇ ਆ ਕੱਲ੍ਹ ਨੂੰ, ਤਾਂ ਕਰਕੇ ਤਿਆਰ ਕੀਤਾ ਹੈ। ਖਿੱਚ ਧੂ ਕੇ ਅਸੀਂ ਟਰੈਕਟਰ ਝੂਲਿਆਂ ਦੇ ਮੁੱਢ ਹੀ ਪਹੁੰਚਾਤਾ ਆ। ਆਹ ਕਿਸ਼ਤੀ ਵੱਡੀ ਆ ਕਿ ਛੋਟੀ ਆ? ਉੱਡੀ ਕੀ ਆ? ਇੱਥੇ ਰਸ਼ ਹੈ ਨੀ ਗਾ ਇੰਨਾ, ਉਹਦੇ ਵਿੱਚ ਬਹੁਤ ਰਸ਼ ਆ ਉਹਦੇ। ਦੇਖੋ ਤਾਂ ਦੋ ਤਿੰਨ ਰਾਹ ਹੁੰਦੇ ਗੁਰਦੁਆਰਾ ਸਾਹਿਬ ਨੂੰ, ਸਾਰੇ ਤੇ ਰਸ਼ ਹੀ ਰਸ਼ ਆ। ਪੁਲਿਸ ਬਹੁਤ ਲੱਗੀ ਆ, ਬਹੁਤ ਪੁਲਿਸ ਲੱਗੀ ਵਾ। ਤੇ ਅਸੀਂ ਲੱਗੇ ਹੁਣ ਬੇਲਪੂਰੀ ਖਾਣ। ਤੇ ਸ਼ਾਮ ਹੋ ਗਈ ਆ ਤੇ ਲਾਈਟਾਂ ਲੱਗ ਪਈਆਂ ਚੱਲਣ। ਤੇ ਹੁਣ ਇਹ ਨਹੀਂ ਪਤਾ ਇੱਥੇ ਬਲੈਕ ਆਊਟ ਕਰਦੇ ਕਿ ਨਹੀਂ, ਪਰ ਇੱਥੇ ਹੋਣਾ ਨਹੀਂ ਚਾਹੀਦਾ ਬਲੈਕ ਆਊਟ, ਕਿਉਂਕਿ ਰਾਤ ਸੰਗਤ ਹੀ ਬਹੁਤ ਆ। ਜਿਹਦਾ ਟਰੈਕਟਰ ਸੀਗਾ ਇਹ ਰਾਹ ਚ ਲਾ ਗਏ, ਅਸੀਂ ਆਪਣੇ ਵਾਲੇ ਦੀ ਚਾਬੀ ਲਾ ਕੇ ਸਟਾਰਟ ਕਰਕੇ ਇਹਨੂੰ ਪਿੱਛੇ ਕਰਤਾ ਆ। ਹੁਣ ਇਹ ਲਾ ਦੇਣਾ ਫੇਰ ਉੱਥੇ ਉਹਦੀ ਜਗ੍ਹਾ ਤੇ। ਆਹ ਲੋ, ਇਹ ਰਸਤਾ ਸੀਗਾ, ਇਹਨੇ ਬੰਦ ਕਰਤਾ ਤੇ ਇੱਥੇ ਟਰੈਕਟਰ ਲੰਘਣਾ ਨਹੀਂ ਸੀ। ਅਸੀਂ ਆਪਣੇ ਵਾਲੇ ਸਟਾਰਟ ਕੀਤਾ ਪਾ ਕੇ ਇਹਨੂੰ ਤੇ ਪਾਸੇ ਕਰ ਲਿਆ। ਹੁਣ ਅਗਲੇ ਦਾ ਟਰੈਕਟਰ ਫੇਰ ਉੱਥੇ ਲਾ ਦੇਣਾ ਆਪਾਂ। ਉਹ ਦੇਖੋ ਹੁਣ ਜਿੱਦਾਂ ਦਾ ਰਾਤ ਨੂੰ ਟਰੈਕਟਰ ਹੋਰ ਆਈ ਜਾਂਦੇ ਆ। ਆ ਆਉਂਦੇ ਆਉਂਦੇ। ਲਓ ਜੀ, ਲੰਗਰ ਪ੍ਰਸ਼ਾਦਾ ਛਕਦੇ ਹੋ ਗਿਆ ਸਾਨੂੰ ਹਨੇਰਾ ਇੱਥੇ ਹੀ। ਤੇ ਹੁਣ ਚੱਲਦੇ ਆ ਜੱਸੇ ਕੇ ਘਰ ਨੂੰ, ਕਿਉਂਕਿ ਘਰ ਦੇ ਪਤਾ ਨਹੀਂ ਉੱਥੇ ਪਹੁੰਚ ਗਏ ਕਿ ਨਹੀਂ ਪਹੁੰਚੇ ਹਜੇ।
ਸੰਗਤ ਗਈ ਆ ਸਾਡੀ ਆ ਤੇ ਟਰਾਲੀ ਜੋੜੀ ਆ ਤੇ ਚਲੀਏ, ਤੇ ਹੁਣ ਕੱਲ੍ਹ ਨੂੰ ਆਵਾਂਗੇ ਦੁਬਾਰਾ। ਸਵੇਰ ਨੂੰ ਦਿਖਾਵਾਂਗੇ ਟਰੈਕਟਰ ਟਰੂਟਰ ਦੜਾਉਂਦੇ ਨਾ ਰੇਸਾਂ ਲੱਗਦੀਆਂ। ਕਿਉਂ ਆਸ਼ੂ? ਚੱਲ ਆ ਜਾ ਫੇ। ਉਹ ਆ ਤਾਂ ਗਿਆ। ਅਸੀਂ ਚੱਲੇ ਆ ਘਰ ਨੂੰ ਹੁਣ। ਇੱਕ ਵਾਰੀ ਗੁਰਦੁਆਰਾ ਸਾਹਿਬ ਦੇਖੋ, ਵਿਊ ਦੇਖੋ ਕਿੰਨਾ ਵਧੀਆ ਆ। ਤੇ ਹੁਣ ਆਵਾਂਗੇ ਅਸੀਂ ਕੱਲ੍ਹ ਨੂੰ ਦੁਬਾਰਾ, ਮੁੰਡੇ ਮੁੰਡੇ ਹੀ ਕੱਲ੍ਹ ਨੂੰ, ਘਰਦਿਆਂ ਨੇ ਨਹੀਂ ਆਉਣਾ। ਤੇ ਹੁਣ ਕੱਲ੍ਹ ਨੂੰ ਆਵਾਂਗੇ ਦੁਬਾਰਾ ਤੇ ਕੱਲ੍ਹ ਨੂੰ ਟਰੈਕਟਰਾਂ ਦੀਆਂ ਰੇਸਾਂ ਰੂਸਾਂ ਹੋਣੀਆਂ ਤੇ ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਆਵਾਂਗੇ। ਤੇ ਹੁਣ ਚੱਲਦੇ ਆ ਘਰ ਨੂੰ ਤੇ ਮਿਲਦਾ ਤੁਹਾਨੂੰ ਮੈਂ ਘਰੇ ਜਾ ਕੇ ਜੀ। ਲਓ ਜੀ, ਹੁਣ ਪਹੁੰਚਿਆ ਜੀ 10:30 ਵਜੇ ਘਰੇ ਜਾ ਕੇ, ਤੇ ਟਾਈਮ ਬੜਾ ਲੱਗ ਗਿਆ ਕਿਉਂਕਿ ਰੱਸ਼ ਬੜਾ ਸੀਗਾ ਰਾਹ ਚ ਆਉਂਦੇ ਹੋਏ, ਜਾਮ ਬੜਾ ਲੱਗਾ ਸੀਗਾ। ਤੇ ਹੁਣ ਕੱਲ੍ਹ ਨੂੰ ਦੇਖਦੇ ਆ, ਬਾਕੀ ਦੁਪਹਿਰ ਨੂੰ ਜਾਵਾਂਗੇ ਕਿਉਂਕਿ ਕੱਲ੍ਹ ਨੂੰ ਹੀ ਮੇਲਾ ਭਰਨਾ ਹੈ, ਜ਼ਿਆਦਾ ਰੱਛ ਰੁੱਛ ਵਗੈਰਾ ਕੱਲ੍ਹ ਹੀ ਹੋਣਾ ਆ। ਤੇ ਕੱਲ੍ਹ ਨੂੰ ਟਰੈਕਟਰ ਦੀ ਰੇਸਾਂ ਰੂਸਾਂ ਜੋ ਕਰਨੀ ਕੱਲ੍ਹ ਹੀ ਹੋਣਾ। ਤੇ ਕੱਲ੍ਹ ਨੂੰ ਦੇਖਦੇ ਆ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ। ਤੇ ਇਹ Vlog ਕਰਦੇ ਇੱਥੇ ਖਤਮ, ਤੇ ਕੱਲ੍ਹ ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਤੇ ਮਿਲਦੇ ਆ ਕੱਲ੍ਹ ਨੂੰ।